ਅੱਜ ਜੀ ਮੈਂ ਇੱਥੇ B K T ਦਾ ਮਤਲਬ ਕਿ ਡੀਲਰ ਬਣਿਆ ਮੁਕਤਸਰ ਮੈਂ ਆਲਰੇਡੀ ਪਹਿਲਾਂ ਸੀਗਾ ਹੁਣ ਇੱਥੋਂ ਨੇੜੇ ਤੇੜੇ ਕਿਸੇ ਨੂੰ ਦੂਰ ਨੇੜੇ ਜਾਣ ਦੀ ਲੋੜ ਨਹੀਂ, ਸਾਦਿਕ ਹੀ ਤੁਹਾਨੂੰ B K T ਦੇ ਹਰ ਟਾਇਰ ਉਪਲਬਧ ਮਿਲਣਗੇ।
ਜੀ। ਜੀ। ਜੀ।
ਬੋਲੇ ਸੋ ਨਿਹਾਲ। ਤੇ ਜਿਹੜੇ ਬੂਟੇ ਅਸੀਂ ਅੱਜ ਵੰਡਣ ਜਾ ਰਹੇ ਹਾਂ, ਜਿਹੜਾ ਭਰਾ ਬੂਟਾ ਸਾਂਭ ਕੇ ਰੱਖੂਗਾ ਉਹਨੂੰ ਹਰ ਵਾਰ ਜੇ ਬੂਟੇ ਦੀ ਫੋਟੋ ਲੈ ਕੇ ਆਊਗਾ, ਉਹਨੂੰ ਪਾਲਿਆ ਹੋਇਆ ਵਿਖਾਊਗਾ, ਹਰ ਵਾਰ ਡਿਸਕਾਊਂਟ ਦਿੱਤਾ ਜਾਊਗਾ।
ਵਾਹ ਵਾਹ,
ਆ ਨਵਾਂ ਐਲਾਨ ਕਰਤਾ। ਤੇ ਹਰ ਤਰ੍ਹਾਂ ਦੀ ਆਪਾਂ ਇੱਥੇ ਵੈਰਾਈਟੀ ਰੱਖੀ ਹੋਈ ਹੈ ਕਿਸੇ ਤਰ੍ਹਾਂ ਦਾ ਵੀ ਟਾਇਰ ਲੈਣਾ ਬੰਦੇ ਨੇ ਤੇ ਆਪਾਂ ਟਾਇਰ ਦੇ ਦਿਆਂਗੇ।
ਜੀ। ਜੀ
ਇੱਥੇ ਮਾਲ ਦੀ ਕੋਈ ਕਮੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਬਈ ਸਾਦਿਕ ਦੇ ਵਿੱਚ ਆ ਤੇ ਸਾਦਿਕ ਦੇ ਵਿੱਚ ਅਸੀਂ ਕਿਉਂ ਆਏ ਸੀ ਮੈਂ ਤੁਹਾਨੂੰ ਦੱਸਦਾ। ਪਿਛਲੇ ਸਾਲ ਪਿਛਲੀ ਵਾਰ ਜਦੋਂ ਮਾਘੀ ਮੇਲਾ ਲੱਗਿਆ ਸੀ ਮੁਕਤਸਰ ਸਾਹਿਬ ਦੇ ਵਿੱਚ, ਉਦੋਂ ਇੱਕ ਬੰਦੇ ਬਹੁਤ ਮਸ਼ਹੂਰ ਹੋਏ ਸੀ ਕਿਸਾਨ ਟਾਇਰਾਂ ਵਾਲੇ। ਉਹਨਾਂ ਨੇ ਇਸ ਵਾਰ ਕਹਿ ਲਈਏ ਕਿ ਅੱਜ ਸਾਦਿਕ ਦੇ ਵਿੱਚ ਨਵੀਂ ਆਪਦੀ ਜਿਹੜੀ ਬ੍ਰਾਂਚ ਖੋਲੀ ਹੈ। ਪਹਿਲਾਂ ਤਾਂ ਇਹਨਾਂ ਨਾਲ ਮਿਲਾਉਣਾ ਤੁਹਾਨੂੰ, ਫਿਰ ਇਧਰਲੇ ਪਾਸੇ ਸਰਦਾਰ ਗੁਰਦੇਵ ਸਿੰਘ ਜੀ, B K T distributor Punjab, ਬਾਕੀ ਚੇਅਰਮੈਨ ਸਾਹਿਬ ਪਹੁੰਚੇ ਆ। ਸਤਿ ਸ਼੍ਰੀ ਅਕਾਲ ਜੀ ਸਭ ਤੋਂ।
ਸਤਿ ਸ੍ਰੀ ਅਕਾਲ ਜੀ।
ਜੀ, ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਨੂੰ, ਤੁਸੀਂ ਨਵਾਂ ਸ਼ੋਰੂਮ ਖੋਲਤਾ ਨਾ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਦੋਦਰ ਸਾਹਿਬ।
ਜੀ। ਜੀ, ਦੱਸਿਓ ਫਿਰ ਆਪਣਾ ਕੀ ਸਰ।
ਅੱਜ ਜੀ ਮੈਂ ਇੱਥੇ B K T ਦਾ ਮਤਲਬ ਕਿ ਡੀਲਰ ਬਣਿਆ ਮੁਕਤਸਰ ਮੈਂ ਆਲਰੇਡੀ ਪਹਿਲਾਂ ਸੀਗਾ, ਹੁਣ ਇੱਥੋਂ ਨੇੜੇ ਤੇੜੇ ਕਿਸੇ ਨੂੰ ਦੂਰ ਨੇੜੇ ਜਾਣ ਦੀ ਲੋੜ ਨਹੀਂ, ਸਾਦਿਕ ਹੀ ਤੁਹਾਨੂੰ B K T ਦੇ ਹਰ ਟਾਇਰ ਉਪਲਬਧ ਮਿਲਣਗੇ।
ਜੀ। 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 ਜੀ।
ਤੇ ਸਰਦਾਰ ਗੁਰਦੇਵ ਸਿੰਘ ਜੀ ਜੋ ਮੇਰੀ ਬਹੁਤ ਹੀ ਪ੍ਰਯੋਗ ਮੰਗ ਤੇ ਆਏ ਨੇ, ਸਪੈਸ਼ਲ ਇਹਨਾਂ ਨੂੰ ਮੈਂ ਕਿਹਾ ਵੀ ਆਇਓ, ਮੈਂ ਰਿਬਨ ਇਹਨਾਂ ਨੇ ਕੱਟਣਾ।
ਜੀ ਜੀ। ਜੀ।
ਇਹ ਪੰਜਾਬ ਦੇ ਡਿਸਟ੍ਰੀਬਿਊਟਰ ਨੇ ਤੇ ਇਹਨਾਂ ਦੇ ਸ਼ੁਭ ਹੱਥਾਂ ਨਾਲ ਜੇ ਰਿਬਨ ਕਟਾਈ ਕੀਤੀ ਜਾਵੇਗੀ।
ਜੀ। ਜੀ।
ਤੇ B K T ਨੂੰ ਤੁਸੀਂ ਜਾਣਦੇ ਹੀ ਹੋ, B K T ਦੀ ਕੁਆਲਿਟੀ ਕੀ ਹੈ ਤੇ B K T brand ਕੀ ਹੈ, ਉਹਦੇ ਬਾਰੇ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ, ਜਿਹੜੇ ਵਰਤਦੇ ਆ ਉਹ ਜਾਣਦੇ ਨੇ।
ਜੀ। ਜੀ। ਜੀ।
ਤੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਸਾਦਿਕ ਜੋ ਆਪਣੇ ਨਾਲ ਨੇ, ਮਹਿੰਦੀ ਰੱਤਾ ਸਾਹਿਬ ਕੋਟਕਪੂਰੇ ਤੋਂ ਉਚੇਚੇ ਤੌਰ ਤੇ ਆਏ ਹੋਏ ਨੇ।
ਜੀ। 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 ਜੀ।
ਤੇ ਬਾਕੀ ਮੇਰੇ ਹੋਰ ਡੀਲਰ B K T ਆਲੇ ਫਿਰੋਜ਼ਪੁਰ ਤੋਂ ਚੱਡਾ ਸਾਹਿਬ, ਦੀਪਕ ਕੋਟਕਪੂਰੇ ਤੋਂ ਉਚੇਚੇ ਤੌਰ ਤੇ ਆਏ ਨੇ।
ਜੀ। ਜੀ। ਜੀ।
ਤੇ ਬਾਕੀ ਮੇਰੇ ਹੋਰ ਸੱਜਣ ਪੁੰਤਰ ਜਿਹੜੇ ਆਏ ਸੀ, ਉਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਕੀਮਤੀ ਟਾਈਮ ਕੱਢਿਆ, ਪੰਚ ਸਰਪੰਚ ਤੇ ਹੋਰ ਸਿਆਸਤਦਾਨਾਂ ਨੇ।
ਜੀ। ਜੀ।
ਤੇ ਹੁਣ ਮੈਂ ਸਰਦਾਰ ਜੀ ਨੂੰ ਕਹੂੰਗਾ ਕਿ ਰਸਮ ਨੂੰ ਪੂਰਾ ਕੀਤਾ ਜਾਵੇ।
ਲਓ ਜੀ, ਕਰੋ।
ਲਓ ਜੀ, ਕੈਂਚੀ।
ਆਓ ਸ਼ਾਲੂ ਜੀ।
ਵਾਹ ਜੀ ਵਾਹ।
ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਬਹੁਤ ਵਧਾਈਆਂ ਜੀ। ਧੰਨਵਾਦ। ਠੀਕ ਹੈ, ਹੋ ਗਿਆ ਹੋ ਗਿਆ, ਹੋ ਗਿਆ, ਹੋ ਗਿਆ।
ਨਹੀਂ ਨਹੀਂ, ਪਿਆਰ ਹੈ ਸੱਚੇ।
ਮਿੱਠਾ ਜ਼ਿਆਦਾ ਹੋ ਗਿਆ।
ਲਓ ਚੇਅਰਮੈਨ ਸਾਹਿਬ, ਤੁਹਾਨੂੰ ਵੀ ਲਓ ਜੀ ਮਹਿੰਦੀ ਰੱਤਾ ਸਾਹਿਬ।
ਮੈਂ ਮੈਂ ਖਾ ਲੈ ਖਾ ਲੈ ਲਿਆਓ,
ਮੁਬਾਰਕਾਂ ਜੀ ਤੁਹਾਨੂੰ ਸਾਡੇ ਵੱਲੋਂ।
ਜੀ।
ਸਾਡੇ ਇਲਾਕੇ ਦੇ ਵਿੱਚ ਤੁਸੀਂ ਸ਼ਿਰਕਤ ਕੀਤੀ ਆ,
ਇੱਕ ਮਿੰਟ ਰੁਕੋ।
ਧੰਨਵਾਦ।
ਬਾਕੀ ਹੁਣ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਕਿ ਟਾਇਰ ਲੈਣ ਵਾਸਤੇ, ਤੇ ਸਾਦਿਕ ਦੇ ਵਿੱਚ ਇਹਨਾਂ ਦੀ ਨਵੀਂ ਬ੍ਰਾਂਚ ਆ, ਤੁਸੀਂ ਮੁਕਤਸਰ ਤੁਹਾਨੂੰ ਆਉਣ ਜਾਣ ਦੀ ਲੋੜ ਨਹੀਂ
ਸਾਨੂੰ ਆਸ ਆ ਤੁਸੀਂ ਲੋਕਾਂ ਦੀਆਂ ਆਸਾਂ ਦੇ ਪੂਰੇ ਉਤਰੋਗੇ। ਜ਼ਰੂਰ ਜ਼ਰੂਰ, ਅਸੀਂ ਤੁਹਾਡੇ ਨਾਲ ਆ।
ਹਾਂ, ਇੱਕ ਮਿੰਟ ਰੁਕੋ।
ਜੀ ਆਇਆਂ ਨੂੰ ਸਾਡੇ ਵੱਲੋਂ
ਜੀ।
ਬੋਲਣਗੇ ਮਹਿੰਦੀ ਰੱਤਾ ਸਾਹਿਬ।
ਫੇਰ ਤੋਂ ਤੁਹਾਨੂੰ ਸਾਡੀ ਸਾਰੀ ਟੀਮ ਵੱਲੋਂ।
ਜੀ ਹਾਂਜੀ, ਦੱਸਿਓ ਜੀ।
ਮੇਰੇ ਨਾਲ ਸੁਖਰਾਜ ਸਿੰਘ ਜੀ ਰਾਜਾ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਆ ਜੀ
ਠੀਕ ਹੈ ਜੀ,
ਜੀ
ਸਾਰਕ ਦੇ,
ਗੁਰਿੰਦਰ ਸਿੰਘ ਮਹਿੰਦੀ ਰੱਤਾ।
ਠੀਕ ਹੈ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਜੀ ਸਾਰੀ ਸੰਗਤ ਨੂੰ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਜੀ ਆਇਆਂ।
ਦੇਖੋ ਜੀ, ਮੇਰਾ ਭਾਂਜਾ ਸਤਬੀਰ ਸਿੰਘ ਸ਼ੰਟੀ ਮੱਕੜ, ਇਹਨਾਂ ਦੀ ਮੁਕਤਸਰ ਦੇ ਵਿੱਚ ਹੈ ਕਿਸਾਨ ਟਾਇਰਜ਼।
ਜੀ ਜੀ
ਕਿਸਾਨੀ ਅੰਦੋਲਨ ਵੇਲੇ ਇਹਨਾਂ ਨੇ ਬਹੁਤ ਸੇਵਾਵਾਂ ਨਿਭਾਈਆਂ।
ਜੀ
ਮੁਕਤਸਰ ਮਾਘੀ ਦੇ ਮੇਲੇ ਮੌਕੇ ਤੁਸੀਂ ਦੇਖਦੇ ਹੋ ਅਕਸਰ ਜਿਹੜਾ ਇਹ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਯੋਗਦਾਨ ਪਾਉਂਦੇ ਨੇ, ਉਹ ਸ਼ਲਾਘਾਯੋਗ ਹੈ।
ਜੀ ਜੀ ਹਾਂਜੀ, ਸ਼ਲਾਘਾਯੋਗ
ਅੱਜ ਇਹਨਾਂ ਨੇ ਬੂਟੇ ਨਾਲ ਵੰਡ ਰਹੇ ਨੇ ਕਿਉਂਕਿ ਅੱਜ ਵਾਤਾਵਰਨ ਦੀ ਸੰਭਾਲ ਦੀ ਬਹੁਤ ਲੋੜ ਹੈ। ਆਪਾਂ ਵੀਹ ਸਾਲ ਪਿੱਛੇ ਚਲੇ ਚੱਲਦੇ ਹਾਂ, ਜੇ ਲੱਖ ਮਗਰ ਸਿਰਫ ਦੋ ਤਿੰਨ ਪਰਸੈਂਟ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਸੀ, ਮਾਨਸਿਕ ਰੋਗੀ ਅਪਾਹਜ ਪੈਦਾ ਹੁੰਦੇ ਸੀ, ਤਾਂ ਉਸ ਵੇਲੇ ਚਿੰਤਾ ਕੀਤੀ ਜਾਂਦੀ ਸੀ। ਦਸ ਸਾਲ ਪਿੱਛੇ ਚਲੇ ਚੱਲੋ, ਉਹ ਰੇਸ਼ੋ ਹਜ਼ਾਰ ਮਗਰ ਆ ਗਈ। ਅੱਜ ਸੌ ਮਗਰ ਦੋ ਤਿੰਨ ਪਰਸੈਂਟ ਬੱਚੇ ਇਹੋ ਜਿਹੇ ਪੈਦਾ ਹੋ ਰਹੇ ਨੇ। ਅਸੀਂ ਚਿੰਤਾ ਨਹੀਂ ਕਰ ਰਹੇ, ਸਾਰਾ ਤੇ ਸਾਰਾ ਵਾਤਾਵਰਨ 'ਚ ਵਿਗਾੜ ਪੈਣ ਕਰਕੇ ਹੋ ਰਿਹਾ। ਇਸ ਲਈ ਅੱਜ ਜਿਹੜੇ ਇਹਨਾਂ ਨੇ ਪੌਦੇ ਵੰਡ ਰਹੇ ਨੇ, ਪੌਦੇ ਵੰਡਣ ਦਾ ਮਤਲਬ ਇਹੀ ਹੈ ਕਿ ਤੁਸੀਂ ਇਸ ਪੌਦੇ ਨੂੰ ਲਾਉਣਾ ਹੀ ਨਹੀਂ, ਇਹਦੀ ਸੰਭਾਲ ਵੀ ਕਰਨੀ ਹੈ। ਜਿਹੜੇ ਪਹਿਲਾਂ ਲੱਗੇ ਹੋਏ ਨੇ ਰੁੱਖ, ਉਹਨਾਂ ਦੀ ਵੀ ਸੰਭਾਲ ਕਰੋ, ਨਹੀਂ ਤਾਂ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਦਾ ਭਵਿੱਖ ਸੁਰੱਖਿਅਤ ਨਹੀਂ। ਅੱਜ ਜਿਹੜਾ ਇਹਨਾਂ ਨੇ ਨਵਾਂ ਸ਼ੋਰੂਮ ਖੋਲ੍ਹਿਆ, ਮੈਂ ਧੰਨਵਾਦੀ ਹਾਂ ਸਰਦਾਰ ਗੁਰਦੇਵ ਸਿੰਘ ਜੀ ਦਾ। ਉਹ ਬੀਕੇਟੀ ਦੇ ਸਪੈਸ਼ਲ ਆਏ ਨੇ, ਉੱਥੋਂ ਪਹੁੰਚੇ ਨੇ ਇੱਥੇ ਉਦਘਾਟਨ ਕਰਨ ਲਈ। ਰਮਨਦੀਪ ਸਿੰਘ ਮਮਾਰਾ ਜੀ ਚੇਅਰਮੈਨ ਨੇ ਮਾਰਕੀਟ ਕਮੇਟੀ ਸਾਦਿਕ ਦੇ, ਨਾਲ ਸੁਖਰਾਜ ਸਿੰਘ ਜੀ ਪ੍ਰਧਾਨ ਨੇ ਟਰੱਕ ਯੂਨੀਅਨ ਸਾਦਿਕ ਦੇ, ਤੇ ਹੋਰ ਜਿੰਨੇ ਵੀ ਇੱਥੇ ਸੱਜਣ ਨੇ। ਇਹ ਪੱਤਰਕਾਰ ਗੁਰਮੀਤ ਸਿੰਘ ਮੀਤਾ ਜੀ ਪਹੁੰਚੇ ਨੇ, ਅਵਤਾਰ ਸਿੰਘ ਜੀ ਪਹੁੰਚੇ ਨੇ ਕੋਟਕਪੂਰਾ ਤੋਂ, ਤਰਲੋਚਨ ਸਿੰਘ ਲੋਚਾ ਮੱਕੜ ਜੀ ਪਹੁੰਚੇ ਨੇ, ਹੋਰ ਜਿਹੜੇ ਜਿਹੜੇ ਵੀਰ ਪਹੁੰਚੇ ਨੇ, ਇੱਕ ਇੱਕ ਦਾ ਨਾਮ ਲੈਣਾ ਬੜਾ ਮੁਸ਼ਕਲ ਜਾਪਦਾ, ਪਰ ਮੈਂ ਇਹ ਕਹਿਣਾ ਘੱਟ ਮੁਨਾਫਾ ਤੇ ਵਧੀਆ ਚੀਜ਼ ਹੋਵੇ, ਗਾਹਕ ਦੀ ਕੋਈ ਕਮੀ ਨਹੀਂ ਰਹਿੰਦੀ। ਵੱਧ ਤੋਂ ਵੱਧ ਇਮਾਨਦਾਰੀ ਨਾਲ ਡਿਊਟੀਆਂ ਨਿਭਾਇਓ, ਗਾਹਕ ਦੀ ਕੋਈ ਕਮੀ ਨਹੀਂ ਰਹਿੰਦੀ, ਪਰਮਾਤਮਾ ਪੂਰੀ ਬਰਕਤ ਪਾਉਂਦਾ।
ਜੀ। ਲਓ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ
ਬਹੁਤ ਬਹੁਤ ਧੰਨਵਾਦ ਮਹਿੰਦੀ ਰੱਤਾ ਸਾਹਿਬ ਜੀ,
ਲਓ
ਜੀ।
ਜੋ ਤੁਸੀਂ ਆਪਦੇ ਕੀਮਤੀ ਵਿਚਾਰ ਦਿੱਤੇ ਸਾਨੂੰ। ਮੈਂ ਤੁਹਾਡੇ ਇਹਨਾਂ ਵਿਚਾਰਾਂ ਤੇ ਅਮਲ ਕਰਦਾ ਹੋਇਆ ਇਸ ਤਰ੍ਹਾਂ ਹੀ ਅੱਗੇ ਕੰਮ ਕਰੂੰਗਾ। ਤੇ ਜਿਹੜੇ ਬੂਟੇ ਅਸੀਂ ਅੱਜ ਵੰਡਣ ਜਾ ਰਹੇ ਹਾਂ, ਜਿਹੜਾ ਭਰਾ ਬੂਟਾ ਸਾਂਭ ਕੇ ਰੱਖੂਗਾ ਉਹਨੂੰ ਹਰ ਵਾਰ ਜੇ ਬੂਟੇ ਦੀ ਫੋਟੋ ਲੈ ਕੇ ਆਊਗਾ, ਉਹਨੂੰ ਪਾਲਿਆ ਹੋਇਆ ਵਿਖਾਊਗਾ, ਹਰ ਵਾਰ ਡਿਸਕਾਊਂਟ ਦਿੱਤਾ ਜਾਊਗਾ।
ਵਾਹ ਵਾਹ,
ਵਾਹ, ਆ ਨਵਾਂ ਐਲਾਨ ਕਰਤਾ।
ਆ ਸਾਰੇ ਬੂਟੇ ਵੰਡੇ ਆ।
ਇਹ ਫਲਦਾਰ ਬੂਟੇ ਆ, ਫਲਾਂ ਲਈ ਸਾਰੇ ਬੂਟੇ ਆ। ਇਹਨਾਂ ਬੂਟੇ ਦੀ ਸੰਭਾਲ ਕਰਕੇ ਮੈਨੂੰ ਜਦੋਂ ਵੀ ਟਾਇਰ ਪਾਉਣਾ ਹੋਵੇ, ਬੂਟੇ ਦੀ ਫੋਟੋ ਨਾਲ ਲੈ ਕੇ ਆਵੇ, ਮੈਨੂੰ ਦਿਖਾਵੇ ਅੱਗੇ ਪਿੱਛੇ ਵੀ ਬੂਟਾ ਲਾਇਆ, ਤੇ ਚੇਚੇ ਤੌਰ ਤੇ ਮੈਂ ਵੇਖਣ ਵੀ ਜਾਊਂਗਾ, ਕਿਉਂਕਿ ਮੇਰੇ ਨੇੜੇ ਤੇੜੇ ਲੱਗਣੇ ਆ।
ਜੀ ਜੀ,
ਮੈਂ ਜਾਊਂਗਾ ਦੇਖਣ ਤੇ ਉਹਨੂੰ ਸਪੈਸ਼ਲ ਡਿਸਕਾਊਂਟ ਹਰ ਵਾਰ ਦਿੱਤਾ ਜਾਊਗਾ ਜੇ ਉਹ ਇਹਨਾਂ ਬੂਟਿਆਂ ਦੀ ਸੰਭਾਲ ਕਰੂਗਾ।
ਅੰਦਰ ਦਿਖਾਓ ਸਾਰਾ, ਅੰਦਰ ਚਲੇ ਚਲੋ,
ਬਹੁਤ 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 ਵਧੀਆ ਕੰਮ ਹੈ ਜੀ। ਤੇ ਅੰਦਰ ਤੁਹਾਨੂੰ ਦਿਖਾ ਦਿੰਦੇ ਨਵਾਂ ਸ਼ੋਰੂਮ ਇਹਨਾਂ ਦਾ, ਤੇ ਦੇਖ ਲਓ।
ਹਾਂਜੀ
ਇੱਧਰ ਤੇ ਆ ਜਾਓ, ਇੱਧਰ।
ਤੇ ਬਾਕੀ ਇੱਕ ਜਿਹੜੀ ਤੁਸੀਂ ਹੋਰ ਗੱਲ ਕਹੀ ਸੀ ਵੀ ਆਫਰ ਜਿਹੜੇ ਦੇਣੇ ਆ, ਤੇ ਉਹ ਆਪਾਂ ਦੁਬਾਰਾ ਵੀਡੀਓ ਪਾਵਾਂਗੇ ਨਾ ਇੱਕ ਜੀ, ਉਹ ਇੱਕ ਵੀਡੀਓ ਨਵੀਂ ਪਾਉਣੇ ਆ।
ਹਾਂਜੀ ਹਾਂਜੀ
ਤੇ ਇਹ ਕੇਰਾਂ ਤੁਹਾਨੂੰ ਇੱਕ ਦਿਖਾ ਦਿੰਨੇ ਆ। ਇਧਰਲੇ ਪਾਸੇ ਟਾਇਰ ਹੀ ਟਾਇਰ ਪਿਆ, ਤੁਸੀਂ ਚੈੱਕ ਕਰੋ ਜੀ।
ਇਹ ਜੀ ਆਪਣਾ ਸਾਦਕ ਮਾਨੀ ਵਾਲੇ ਅੱਡੇ ਦੇ ਸਾਹਮਣੇ ਆ ਤੇ Daudhar ਸਾਹਿਬ, ਤੇ ਹਰ ਤਰ੍ਹਾਂ ਦੀ ਆਪਾਂ ਇੱਥੇ ਵੈਰਾਈਟੀ ਰੱਖੀ ਹੋਈ ਹੈ।
ਜੀ ਜੀ
ਕਿਸੇ ਤਰ੍ਹਾਂ ਦਾ ਵੀ ਟਾਇਰ ਲੈਣਾ ਬੰਦੇ ਨੇ ਤੇ ਆਪਾਂ ਟਾਇਰ ਦੇ ਦਿਆਂਗੇ।
ਜੀ
ਇੱਥੇ ਮਾਲ ਦੀ ਕੋਈ ਕਮੀ ਨਹੀਂ, ਹਰ ਤਰ੍ਹਾਂ ਦਾ ਮਾਲ ਪਿਆ, ਕੋਈ ਅੰਦਰ ਪਿਆ।
ਜੀ, ਇਧਰਲੇ ਪਾਸੇ ਜੀ
ਜੇ ਕਾਰ ਟਾਇਰ ਲੈਣੇ ਆ, ਹੌਲੀ ਹੌਲੀ ਸੈਟਿੰਗ ਹੋਊਗੀ ਜਿਵੇਂ ਜਿਵੇਂ ਆਪਾਂ ਕਰਾਂਗੇ।
ਜੀ, ਲਓ ਜੀ
ਦੇਖੋ ਜੀ, ਕੋਈ ਵੀ ਕੰਮ ਕਰਨ ਲੱਗਿਆ ਸੈਟਿੰਗ ਤਾਂ ਹੌਲੀ ਹੌਲੀ ਹੁੰਦੀ ਹੈ, ਤੇ ਮੈਨੂੰ ਇੰਨਾ ਪਤਾ ਹਰ ਚੀਜ਼ ਮਿਲੂਗੀ ਬੰਦੇ ਨੂੰ ਜਿਹੜੀ ਮੰਗੇ, ਭਲਾ ਮੋਟਰਸਾਈਕਲ ਟਾਇਰ ਆ, ਕਾਰ ਟਾਇਰ ਆ, ਟਰੱਕ ਟਾਇਰ ਆ, ਬੱਸ ਟਾਇਰ ਆ, ਸਭ ਕੁਝ ਹੀ ਦੇਵਾਂਗੇ।
ਜੀ ਜੀ ਜੀ, ਸਹੀ ਗੱਲ ਹੈ ਜੀ। ਲਓ ਜੀ
ਤੇ ਕਈ ਮੇਰੇ ਸੱਜਣ ਵੀਰ ਬੜੀ ਦੂਰੋਂ ਦੂਰੋਂ ਵੀ ਆਉਂਦੇ ਆ, ਉਹਨਾਂ ਨੂੰ ਚੇਚੇ ਤੌਰ ਤੇ ਮਤਲਬ ਕਿ ਜੇ ਕਹਿਣਗੇ ਆਪਣੇ ਟਾਇਰ ਬੁੱਕ ਕਰਾਉਣਗੇ ਤਾਂ ਵਿਸ਼ਵਾਸ ਕਰੋ ਉਹਨਾਂ ਦਾ ਮਾਲ ਉੱਥੇ ਪਹੁੰਚੂਗਾ।
ਜੀ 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 ਜੀ,
ਉਹ ਮੌਕੇ ਤੇ ਆਪਾਂ ਸੈਟਿੰਗ ਕਰ ਲਾਂਗੇ ਕਿਵੇਂ ਤੇ ਕਿੱਦਾਂ।
ਲਓ ਲਓ, ਠੀਕ ਹੈ ਜੀ। ਤੇ ਬਾਕੀ ਤੁਸੀਂ ਤੁਸੀਂ ਇੱਕ ਸੱਚ ਉਹ ਦੱਸ ਦਿਓ ਵੀ ਕਿੱਥੇ ਕੁ ਪੈ ਜਾਂਦਾ ਆਪਣਾ ਇਹ।
ਇਹ ਜੀ ਫਰੀਦਕੋਟ ਰੋਡ ਤੇ ਮਾਨੀ ਵਾਲਾ ਅੱਡਾ ਆਉਂਦਾ ਜੀ, ਉਹਦੇ ਸਾਹਮਣੇ ਹੈ ਜੀ।
ਜੀ, ਓਕੇ, ਉਹਦੇ ਸਾਹਮਣੇ ਆ,
ਹਾਂਜੀ, ਫਰੀਦਕੋਟ ਰੋਡ ਸਾਦਕ।
ਤੁਹਾਨੂੰ ਦੂਰੋਂ ਹੀ ਪਤਾ ਲੱਗ ਜੂਗਾ ਬੋਰਡ ਦੇਖ ਕੇ ਬਈ ਉਹ ਕਿਸਾਨ ਟਾਇਰ।
ਹਾਂ, ਬਾਕੀ ਆਪਣਾ ਬੋਰਡ ਇੰਟਰਪੋਲ ਆ, ਤੁਸੀਂ ਵੇਖ ਹੀ ਲਿਆ ਜੀ, ਉੱਥੇ ਲੱਗਿਆ
ਜੀ ਜੀ ਜੀ, ਲਓ ਜੀ। ਸੋ ਕੰਟੈਕਟ ਨੰਬਰ ਦੱਸ ਦਿੰਦੇ ਆ, ਕੰਟੈਕਟ ਨੰਬਰ ਬੋਲ
ਬੋਰਡ ਤੇ ਆਈ ਹੋਇਆ, ਜਿਹਦਾ ਅਠਾਨਵੇਂ ਇੱਕ ਸੰਤਾਲੀ ਜ਼ੀਰੋ ਛਿਆਹਠ ਇੱਕੀ, ਅਠਾਨਵੇਂ ਸੱਤ ਬਾਹਠ ਚੌਂਤੀ ਜ਼ੀਰੋ ਚੁਤਾਲੀ।
ਜੀ ਜੀ ਜੀ, ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ ਬਾਈ, ਤੇ ਸ਼ੇਅਰ ਕਰਿਓ ਦੱਬ ਕੇ, ਤੇ ਦਿਓ ਮੁਬਾਰਕਾਂ ਇਹਨਾਂ ਨਵਾਂ ਸ਼ੋਰੂਮ ਕੀਤਾ। ਸੋ ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ।